ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਇੱਕ ਅੱਜ ਬਣਾ ਰਹੇ ਹਾਂ ਲੈਸ ਲਗਾ ਕੇ ਪ੍ਰਿੰਟਡ ਸੂਟ ਦੇ ਲੈਸ ਨਾਲ Designing ਕਰ ਰਹੇ ਹਾਂ, ਜੋ ਕਿ ਕਲੀਆਂ ਪਾ ਕੇ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਕਟਿੰਗ ਦੀ ਵੀਡੀਓ ਵੈਸੇ ਆਪਣੀਆਂ ਪਾਈਆਂ ਹੀ ਹੋਈਆਂ, ਆਪਾਂ ਥੋੜੀ ਥੋੜੀ ਵਿੱਚੋਂ ਦੱਸਾਂਗੇ। ਜਿਹੜੀ ਚੀਜ਼ ਤੁਹਾਨੂੰ ਨਹੀਂ ਦੱਸੀ ਉਹ ਚੀਜ਼ ਆਪਾਂ ਦੁਬਾਰਾ ਤੋਂ ਦੱਸਾਂਗੇ, ਠੀਕ ਆ। ਬਾਕੀ ਆਪਾਂ ਸ਼ਰਟ ਦੀ ਕਟਿੰਗ, ਸਲਵਾਰ ਦੀ ਕਟਿੰਗ ਦੀ ਆਪਾਂ ਵੀਡੀਓ ਪਾ ਚੁੱਕੇ ਹਾਂ ਪਹਿਲਾਂ, ਜੇਕਰ ਕਿਸੇ ਨੂੰ ਨਹੀਂ ਕੋਈ ਪਤਾ ਤਾਂ ਉਹ ਦੇਖ ਸਕਦਾ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਕੀ ਕੀਤਾ ਸੀ, ਕਮੀਜ਼ ਦੇ ਦੋ ਪੀਸ ਲਾ ਲਏ ਸੀ ਤੇ ਆਪਾਂ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਿਆ। ਦੇਖੋ, ਕਿਉਂਕਿ ਆਪਾਂ ਇਹਦੇ ਕਲੀਆਂ ਪਾਉਣੀਆਂ, ਇਸ ਕਰਕੇ ਆਪਾਂ ਪਹਿਲਾਂ ਕਲੀਆਂ ਪਾ ਲਾਂਗੇ, ਫਿਰ ਕਟਿੰਗ ਕਰਾਂਗੇ ਸਾਰੀ। ਤੇ ਕਲੀਆਂ ਜਿਹੜੀਆਂ ਆਪਾਂ ਪਾਉਣੀਆਂ ਹੁੰਦੀਆਂ ਲੈਸ ਨਾਲ, ਉਹ ਪਹਿਲਾਂ ਪੈਂਦੀਆਂ ਪਹਿਲਾਂ ਪੈਂਦੀਆਂ, ਠੀਕ ਆ। ਤੇ ਉਹ ਹੁਣ ਆਪਾਂ ਨਿਸ਼ਾਨ ਲਗਾ ਲਏ ਸੀ ਪ੍ਰੈਸ ਨਾਲ ਦੋਨੇ ਸਾਈਡਾਂ ਤੋਂ, ਮਤਲਬ ਕਿ ਪੰਜ ਪੰਜ ਇੰਚ ਸੈਂਟਰ 'ਚੋਂ ਰੱਖ ਕੇ ਤੇ ਇੱਕ ਇੰਚ ਆ ਇਹ ਕੱਪੜਾ ਵੱਧ ਰੱਖਣਾ ਹੁੰਦਾ ਸ਼ਰਟ ਦਾ ਫਰੰਟ ਸਾਈਡ। ਤੇ ਹੁਣ ਆਪਾਂ ਕਲੀਆਂ ਦੀ ਜਿਹੜੀ ਸੀਨ ਆ ਇਹ ਲਾਈ ਜਾਂਦੇ ਆ ਕਿ ਕਿ ਸ਼ਰਟ ਸਿੱਧਾ ਰੱਖਿਆ ਤੇ ਉੱਪਰ ਉੱਪਰ ਲੈਸ ਜਿਹੜੀ ਪੁੱਠੀ ਰੱਖ ਕੇ ਸੀਨ, ਉਹ ਨਿਸ਼ਾਨ ਤੇ ਜਿੱਥੇ ਆਪਾਂ ਪ੍ਰੈਸ ਵਾਲੀ ਕਰੀਜ ਬਣੀ ਉਸ ਕਰੀਜ ਕਰੀਜ ਤੇ ਆਪਾਂ ਇਹ ਸੀਨ ਲਾਉਣੀ ਆ, ਠੀਕ ਆ। ਸੀਨ ਲਾਉਣੀ ਆਪਾਂ ਹੁਣ ਪਹਿਲਾਂ ਦੇਖ ਲਓ, ਫਿਰ ਆਪਾਂ ਇਹਨੂੰ ਉਲਟਾ ਕਰਕੇ ਦਿਖਾਵਾਂਗੇ ਤੁਹਾਨੂੰ। ਹੁਣ ਸੀਨ ਲੱਗੀ ਜਾਂਦੀ ਹੈ, ਦੇਖੋ ਦੇਖੋ ਆਪਣੀ ਸੀਨ ਲੱਗੀ ਜਾਂਦੀ ਆ। ਲੈਸ ਉੱਪਰ ਪੁੱਠੀ ਧਰੀ ਹੋਈ ਆ ਆਪਾਂ, ਠੀਕ ਆ। ਸ਼ਰਟ ਆਪਣਾ ਸਿੱਧਾ, ਯਾਨੀ ਕਿ ਸਿੱਧੇ ਨਾਲ ਸਿੱਧਾ ਪਾਸਾ ਮਿਲਾਇਆ ਹੋਇਆ, ਲੈਸ ਦਾ ਤੇ ਸ਼ਰਟ ਦਾ ਸਿੱਧਾ ਪਾਸਾ ਇੱਕੋ ਸਾਈਡ ਆ। ਕਟਾਮ ਤੁਸੀਂ ਕਿਹੜੀ ਮਰਜ਼ੀ ਸਾਈਡ ਮਰਜ਼ੀ ਕੱਢ ਸਕਦੇ ਹੋ, ਆਪਾਂ ਅੰਦਰ ਨੂੰ ਵੀ ਕਰ ਸਕਦੇ ਹੋ, ਬਾਹਰ ਨੂੰ ਵੀ ਕਰ ਸਕਦੇ ਹੋ, ਪਰ ਆਪਾਂ ਜਿਹੜੇ ਕਟਾਂ ਬਾਹਰ ਨੂੰ ਕੀਤੇ ਹੋਏ ਆ, ਠੀਕ ਹੈ। ਇਹਦਾ ਵੀ ਇੱਕ ਕਾਰਨ ਆਪਾਂ ਤੁਹਾਨੂੰ ਦੱਸਾਂਗੇ ਵੀ ਕਿ ਆਪਾਂ ਕਟਾਂ ਬਾਹਰ ਨੂੰ ਕਿਉਂ ਕੀਤੇ। ਹੁਣ ਆਪਣੀ ਦੇਖੋ ਇੱਕ ਸੀਨ ਲੱਗ ਗਈ ਸੀ ਨਾ, ਹੁਣ ਆਪਾਂ ਇਹਨੂੰ ਕੀ ਕਰਨਾ, ਦੇਖੋ ਇਹ ਐਵੇਂ ਕਰ ਦੇਣਾ ਬਸ ਚੱਕ ਕੇ, ਠੀਕ ਆ। ਹੁਣ ਆਪਾਂ ਇਹਦੇ ਤੇ ਬੈਠਵੀਂ ਸਿਉਣ ਮਾਰਨੀ ਆ, ਜਿਹਨੂੰ ਉੱਪਰ ਵਾਲੀ ਸਿਉਣ, ਇਹਦੇ ਨਾਲ ਫਿਨਿਸ਼ਿੰਗ ਪੂਰੀ ਆਊਗੀ। ਉੱਪਰ ਬੈਠਵੀਂ ਸਿਉਣ ਬੋਲ ਦਿੰਦੇ ਇਹਨੂੰ, ਠੀਕ ਆ, ਜਿਵੇਂ ਦੱਬਵੀਂ ਸਾਈਨ ਸੀਨ ਵੀ ਕਹਿੰਦਾ ਕੋਈ। ਤੇ ਆਪਾਂ ਇਹਨੂੰ ਉਹ ਸੀਨ ਲਾਵਾਂਗੇ ਉੱਪਰ ਉੱਪਰ, ਠੀਕ ਆ। ਹੁਣ ਆਪਣੇ ਜਿੰਨੇ ਜਿੰਨੇ ਕਟਾ ਨਿਕਲਣੇ ਸੀ ਆਪਣੇ ਉਹ ਨਿਕਲ ਗਏ, ਆਪਾਂ ਸੀਨ ਲਾਈ ਆ, ਦੇਖੋ ਐਵੇਂ ਆਊਗੀ ਇਹ ਲੈਸ, ਠੀਕ ਆ। ਬਾਅਦ ਚੋਂ ਪਹਿਲਾਂ ਆਪਾਂ ਪੁੱਠੀ ਧਰ ਕੇ ਤੇ ਸੀਨ ਲਾਈ ਇੱਕ ਇੱਕ, ਤੇ ਹੁਣ ਆਪਾਂ ਡਬਲ ਸੀਨ ਲਾਈ ਜਾਂਦੇ, ਜਿਹੜੀ ਕਿ ਬੈਠਵੀਂ ਦੱਬਵੀਂ ਸੀਨ। ਫਿਰ ਆਪਾਂ ਇਹ ਲਾਉਣੀ ਆ, ਫਿਰ ਆਪਾਂ ਇਹਦੀ ਸ਼ਰਟ ਦੀ ਕਟਿੰਗ ਕਰਾਂਗੇ। ਕਟਿੰਗ ਦੀ ਵੀਡੀਓ ਆਪਣੀ ਪਹਿਲਾਂ ਹੈਗੀ ਹੈ ਸ਼ਰਟ ਦੀ, ਠੀਕ ਆ, ਉਹ ਆਪਾਂ ਇਹਦੇ ਵਿੱਚ ਨਹੀਂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਆਪਾਂ ਸ਼ਰਟ ਦੀ ਕਟਿੰਗ ਦੀ ਵੀਡੀਓ ਵਿੱਚ ਨਹੀਂ ਐਡ ਕੀਤੀ। ਆ ਲੈਸ ਲਾਉਣ ਦਾ ਦੱਸਿਆ ਤੁਹਾਨੂੰ ਕਲੀਆਂ ਦਾ ਕਿਵੇਂ ਲਾ ਸਕਦੇ ਹੋ ਤੁਸੀਂ, ਐਵੇਂ ਗੁੰਮ ਲੈਸ ਕਲੀਆਂ ਵਾਲੀ, ਠੀਕ ਆ।
ਆਵਾਜ਼। ਹੁਣ ਆਪਾਂ ਦੂਸਰੀ ਸਾਈਡ ਵੀ ਜਿਹੜੀ ਕੀ ਆ ਆਪਾਂ ਉਵੇਂ ਹੀ ਲੈਸ ਲਗਾਉਣੀ ਆ। ਆਹ ਦੇਖੋ, ਹੁਣ ਆਪਾਂ ਦੂਸਰੀ ਸਾਈਡ ਵੀ ਐਵੇਂ ਇੱਕ ਵਾਰੀ ਸੀਨ ਲਾਈ ਜਾਂਦੇ ਉੱਪਰ ਧਰ ਕੇ ਪੁੱਠੀ ਲੈਸ ਉਹ ਕਰੀਜ਼ ਤੇ, ਤੇ ਮੁੜ ਕੇ ਆਪਾਂ ਇਹਨੂੰ ਉਲਟਾ ਕਰ ਦਾਂਗੇ।
ਹੁਣ ਆਪਣੀਆਂ ਕਲੀਆਂ ਪੈ ਗਈਆਂ ਸੀ ਤੇ ਆਪਾਂ ਸ਼ਰਟ ਦੀ ਜਿਹੜੀ ਨਿਸ਼ਾਨ ਲਾ ਕੇ ਕਟਿੰਗ ਕਰ ਲਈ ਆ, ਠੀਕ ਆ। ਹੁਣ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ ਤੇ ਸਲਵਾਰ ਬੜੀ ਸੌਖੀ ਕੱਟੀ ਜਾਂਦੀ ਆ। ਆਪਾਂ ਸਲਵਾਰ ਦੀ ਕਟਿੰਗ ਦੀ ਵੀ ਵੀਡੀਓ ਪਾ ਚੁੱਕੇ ਆ ਪਹਿਲਾਂ, ਜੇਕਰ ਕਿਸੇ ਨੂੰ ਨਹੀਂ ਪਤਾ ਤਾਂ ਉਹ ਵੀਡੀਓ ਦੇਖ ਸਕਦੇ ਹੋ, ਠੀਕ ਆ। ਤੇ ਹੁਣ ਆਪਣੀ ਸਲਵਾਰ ਸੀ ਜਿਹੜੀ ਆਪਾਂ ਇਹਦੇ ਨਿਸ਼ਾਨ ਲਾ ਕੇ ਕਟਿੰਗ ਕਰ ਲਈ ਆ। ਇਹਦਾ ਕੀ ਆਸਣ ਜਿਹੜਾ ਆਪਾਂ ਵਿੱਚੋਂ ਕੱਢਾਂਗੇ, ਆਸਣ ਬਾਰੇ ਤੁਹਾਨੂੰ ਦੱਸਾਂਗੇ, ਕਿਉਂਕਿ ਵਿੱਚੋਂ ਕੱਢਣ ਦੇ ਆਸਣ ਬਾਰੇ ਆਪਾਂ ਤੁਹਾਨੂੰ ਦੱਸਿਆ ਨਹੀਂ ਹੋਇਆ। ਇਸ ਕਰਕੇ ਆਪਾਂ ਇਹਦਾ ਆਸਣ ਆ ਜਿਹੜਾ ਵਿੱਚੋਂ ਕੱਢਾਂਗੇ। ਹੁਣ ਇਹਦਾ ਕੱਪੜਾ ਥੋੜਾ ਕਰਕੇ ਆਪਾਂ ਆਸਣ ਆ ਜਿਹੜਾ ਵਿੱਚੋਂ ਕੱਢਾਂਗੇ। ਹੁਣ ਦੇਖੋ ਕਿਵੇਂ ਕੱਢਦੇ ਆਪਾਂ, ਐਂ ਧਰ ਲੈਣੇ ਆ ਦੋਵੇਂ ਕੁੰਦੇ ਉੱਪਰ, ਠੀਕ ਆ। ਵੈਸੇ ਇਹ ਵੀ ਆਪਣੀ ਵੀਡੀਓ ਛੋਟੀ ਜਿਹੀ ਪਾਈ ਹੋਈ ਆ ਸਪੈਸ਼ਲ। ਬੜੀ ਸੋਹਣੀ ਲੁੱਕ ਆਉਂਦੀ ਹੈ ਲੈਸ ਨਾਲ ਪ੍ਰਿੰਟਡ ਸੂਟ ਨੂੰ ਲੈਸ ਲਗਾ ਕੇ ਸੀਨ ਨਾਲ, ਠੀਕ ਆ। ਆਪਾਂ ਕੋਈ ਵੀ ਡਿਜ਼ਾਈਨਿੰਗ ਦੇ ਸਕਦੇ ਹਾਂ, ਜਿਵੇਂ ਮਰਜ਼ੀ ਲੈਸ ਲਗਾ ਸਕਦੇ ਹਾਂ ਸਿੰਪਲ ਸੂਟ ਨੂੰ।
ਜਿੱਥੋਂ ਤੱਕ ਆਪਣਾ ਆਸਣ ਤਿਆਰ ਹੋਵੇ, ਉੱਥੋਂ ਆਪਾਂ ਕਟਿੰਗ ਕਰ ਦੇਣੀ ਆ ਨਿਸ਼ਾਨ ਲਾ ਕੇ ਪਹਿਲਾਂ, ਕਿਉਂਕਿ ਆਮ ਆਸਣ ਦਸ ਇੰਚ ਦਾ ਹੁੰਦਾ, ਇਸ ਕਰਕੇ ਆਪਾਂ ਦਸ ਇੰਚ ਜਿੱਥੇ ਵੀ ਬਣੂਗਾ ਆਪਣਾ, ਉੱਥੇ ਆਪਾਂ ਕਟਿੰਗ ਕਰ ਦਿਆਂਗੇ। ਆਪਣਾ ਇੱਥੇ ਬਣਦਾ, ਆਪਾਂ ਇੰਚੀ ਟੇਪ ਨਾਲ ਤੇ ਚਾਕ ਨਾਲ ਨਿਸ਼ਾਨ ਲਾ ਕੇ ਆਪਾਂ ਇੱਥੋਂ ਕਟਿੰਗ ਕਰ ਦਿਆਂਗੇ। ਦੇਖੋ, ਲਓ ਜੀ, ਆਪਣਾ ਆਸਣ ਹੁਣ ਜਿਹੜਾ ਪੂਰਾ ਹੋ ਗਿਆ। ਪਹਿਲਾਂ ਆਪਣਾ ਆਸਣ ਘੱਟ ਸੀਗਾ, ਠੀਕ ਹੈ। ਇਹਦੇ ਨਾਲ ਸਲਵਾਰ ਵੀ ਥੋੜ੍ਹੀ ਜਿਹੀ ਹੌਲੀ ਹੋ ਜਾਂਦੀ ਹੈ ਤੇ ਨਾਰਮਲ ਹੋ ਜਾਂਦੀ ਹੈ। ਜੇ ਵਾਰ ਦੀ ਸਲਵਾਰ ਬਣਾਉਣੀ ਤਾਂ ਆਸਣ ਵਿੱਚੋਂ ਹੀ ਕੱਢ ਲਿਆ ਕਰੇ, ਕਿਉਂਕਿ ਬਾਹਲੀ ਭਾਰੀ ਸਲਵਾਰ ਤਾਂ ਅੱਜ ਕੱਲ੍ਹ ਚੱਲਦੀ ਹੋਈ ਨਹੀਂ ਹੈਗੀ, ਹੁਣ ਤਾਂ ਸਟੇਟ ਹੀ ਚੱਲਦੀਆਂ। ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਬਾਂਹ ਲਈ ਆਪਾਂ ਦੂਹਰਾ ਕੱਪੜਾ, ਬਾਂਹ ਦੀ ਕਟਿੰਗ ਦੀ ਵੀ ਆਪਾਂ ਵੀਡੀਓ ਪਾ ਚੁੱਕੇ ਹਾਂ ਪਹਿਲਾਂ, ਠੀਕ ਆ। ਇਹ ਫੁੱਲ ਸੂਟ ਨੂੰ ਆਪਾਂ ਰੈਡੀ ਕਰਨ ਤੇ ਬਣਾਇਆ ਹੋਈ ਆ ਇਹ ਪੂਰੀ ਸੂਟ ਦੀ ਵੀਡੀਓ, ਠੀਕ ਆ। ਆਪਾਂ ਇਹ ਅਲੱਗ-ਅਲੱਗ ਵੀਡੀਓ ਪਾਈਆਂ ਹੋਈਆਂ ਕਟਿੰਗ ਦੀਆਂ ਸਾਰੀਆਂ ਤੇ ਸਟਿਚਿੰਗ ਦੀਆਂ ਵੀ। ਤੁਸੀਂ ਆਪਣੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ। ਤੇ ਜੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਵਧੀਆ ਲੱਗਦੀਆਂ ਤਾਂ, ਠੀਕ ਆ। ਤੁਹਾਡੀ ਸਪੋਰਟ ਨਾਲ ਆਪਾਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਜੇਕਰ ਤੁਸੀਂ ਸਪੋਰਟ ਕਰੋਗੇ, ਠੀਕ। ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ ਤਿੰਨ ਇੰਚ ਤੇ, ਨਹੀਂ ਇਹ ਸੱਚ ਆਪਾਂ ਫਰੰਟ ਦੀ ਲਾਵਾਂਗੇ ਵੀ, ਮਤਲਬ ਕਿ ਆਪਾਂ ਲੈਸ ਲਾਉਣੀ ਹੈ ਜਿਹਦੇ ਤੇ, ਕਿਉਂਕਿ ਇਹ ਥੋੜ੍ਹਾ ਜਿਹਾ ਜ਼ਿਆਦਾ ਰੱਖਿਆ, ਕਿਉਂਕਿ ਲੈਸ ਨਾਲ ਫਿਰ ਵਧੀਆ ਜਿਹੀ ਫਿਨਿਸ਼ਿੰਗ ਆ ਜਾਂਦੀ ਜੇ ਪੂਰਾ ਥੋੜ੍ਹਾ ਜਿਹਾ ਵੱਡਾ ਮੋੜਿਆ ਹੋਵੇ, ਠੀਕ ਆ। ਆਪਣੇ ਕੋਲੇ ਕੱਪੜਾ ਖੁੱਲ੍ਹਾ ਡੁੱਲ੍ਹਾ ਸੀ, ਇਸ ਕਰਕੇ ਆਪਾਂ ਥੋੜ੍ਹਾ ਜ਼ਿਆਦਾ ਹੀ ਰੱਖ ਲਿਆ। ਊਂ ਤੁਸੀਂ ਢਾਈ ਇੰਚ ਰੱਖ ਸਕਦੇ ਹੁੰਦੇ ਆ। ਸਾਢੇ ਸੋਲਾਂ ਇੰਚ ਆਪਣੀ ਮੋਰ ਬਾਂਹ ਤਿਆਰ ਆ। ਉੱਪਰੋਂ ਆਪਾਂ ਸਾਢੇ ਸੋਲਾਂ ਤਿਆਰ ਰੱਖ ਲਈ, ਉੱਪਰ ਮਾਰਜਨ ਦਾ ਰੱਖ ਕੇ ਅੱਗੋਂ। ਹੁਣ ਆਪਾਂ ਕਟਿੰਗ ਕਰ ਦਿਆਂਗੇ ਇੱਥੋਂ, ਫਿਰ ਆਪਾਂ ਮੋਢੇ ਦੀ ਕਾਟ ਪਾਵਾਂਗੇ ਇੱਥੋਂ। ਤਿੰਨ ਇੰਚ ਤੇ ਆਪਾਂ ਇਹ ਨਿਸ਼ਾਨ ਲਾਉਣੇ ਹੁੰਦੇ ਆ ਤੇ ਮੋਢੇ ਦੀ ਕਾਟ ਪਾ ਦਿੰਦੇ ਆ ਹਾਫ ਤੱਕ। ਪਰ ਜੇ ਕਿਸੇ ਨੇ ਜਿਹਨੂੰ ਸਟਿਚਿੰਗ ਆਉਂਦੀ ਉਹਨੂੰ ਤਾਂ ਪਤਾ ਹੀ ਹੋਊਗਾ ਵੀ ਆਪਾਂ ਮੋਢੇ ਦੀ ਕਾਟ ਆ ਜਿਹੜੀ ਬਹੁਤ ਸੌਖੀ ਹਾਫ ਹੈ ਤੱਕ ਪਾ ਦਿੰਦੇ। ਜੇ ਨਹੀਂ ਪਤਾ ਤਾਂ ਤੁਸੀਂ ਬਾਜੂ ਦਾ ਜਿੰਨਾ ਕੱਪੜਾ ਤੁਹਾਡੇ ਕੋਲ ਉਹਦੇ ਹਾਫ ਕਰਕੇ ਤੁਸੀਂ ਨਿਸ਼ਾਨ ਲਗਾ ਕੇ ਉੱਥੋਂ ਤੱਕ ਪਾ ਸਕਦੇ ਹੋ। ਆਹ ਦੇਖੋ, ਬਸ ਐਵੇਂ, ਠੀਕ ਆ। ਤੇ ਹੁਣ ਆਪਾਂ ਫਰੰਟ ਪੱਲਿਆਂ ਦੀ ਦੋਵਾਂ ਦੀ ਪਾਵਾਂਗੇ, ਦੋ ਹੀ ਚੱਕਣੇ ਹੁੰਦੇ ਆ, ਉਹ ਇੱਕ ਇੰਚ ਡੂੰਘ 'ਚ ਅੰਦਰ ਨੂੰ ਪਾਉਣੀ ਹੁੰਦੀ ਆ। ਤੇ ਵੈਸੇ ਮੈਂ ਤਾਂ ਮਤਲਬ ਕਿ ਮਿਣ ਕੇ ਨਹੀਂ ਕਦੇ ਪਾਈ, ਮੈਂ ਉਂਝ ਹੀ ਪਾ ਲੈਂਦੀ ਹੁੰਦੀ ਆ, ਪਰ ਇਹ ਇੱਕ ਇੰਚ 'ਤੇ ਪੈਂਦੀ ਹੈ ਜੇ ਕਿਸੇ ਨੇ ਇੰਚੀ ਟੇਪ ਨਾਲ ਮਿਣ ਕੇ ਪਾਉਣੀ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ, ਇਹ ਇੱਕ ਇੰਚ ਹੀ ਹੋ ਗਿਆ, ਦੇਖ ਲਓ ਇੱਕ ਇੰਚ ਹੀ ਆ ਬਸ, ਮੇਰੇ ਤਾਂ ਹੱਥ ਹੀ ਲੱਗੀ ਹੋਈ ਹੈ, ਇਸ ਕਰਕੇ ਮੈਂ ਐਵੇਂ ਹੀ ਪਾ ਦਿੰਦੀ ਹਾਂ।
ਇੱਕ ਤੋਂ ਉੱਪਰ ਵੀ ਤੁਸੀਂ ਥੋੜ੍ਹੀ ਜਿਹੀ ਪਾ ਸਕਦੇ ਹੋ ਸਵਾ ਤੱਕ, ਤੇ ਪਰ ਇੱਕ ਇੰਚ ਦੀ ਮੈਂ ਤਾਂ ਪਾਣੀ ਹੁੰਦੀ ਆ ਬਸ। ਲਓ ਜੀ, ਆਪਾਂ ਸੈਂਟਰ 'ਚ ਨਿਸ਼ਾਨ ਲਾਤਾ। ਆਹ ਦੇਖੋ, ਮੋਹਰੀ ਆਪਾਂ ਇਹਦੀ ਜਿਹੜੀ ਚਾਰ ਇੰਚ ਰੱਖਣੀ ਆ, ਦੋ ਇੰਚ ਆਪਾਂ ਮਾਰਜਨ ਰੱਖਾਂਗੇ। ਦੋ ਇੰਚ ਆਪਾਂ ਮਾਰਜਨ ਰੱਖ ਲੈਂਦੇ ਹੁੰਦੇ ਆ।
ਹੁਣ ਦੇਖੋ, ਆਪਣੀ ਲੈਸ ਲੱਗ ਗਈ ਆ ਤੇ ਚਾਕਾਂ ਤੇ ਆਪਾਂ ਲੈਸ, ਆਹ ਦੇਖੋ, ਆਪਣੀ ਲੈਸ ਆ ਜਿਹੜੀ ਚਾਕਾਂ ਤੇ ਆਪਾਂ ਲਾਈ ਆ ਤੇ ਬਹੁਤ ਸੌਖੀ ਲੱਗ ਜਾਂਦੀ ਹੈ ਇਹ ਐਵੇਂ, ਠੀਕ ਆ। ਆਪਾਂ ਜਿਹੜੀ ਆ ਕਿ ਪ੍ਰੈਸ ਨਾਲ ਬਣਾਈ ਹੋਈ ਸੀ ਕਰੀਜ ਤੇ ਆਪਾਂ ਉੱਥੇ ਉੱਥੇ ਲੈਸ ਰੱਖ ਕੇ ਉਵੇਂ ਜਿਵੇਂ ਆਪਾਂ ਅੱਗੇ ਰੱਖੀ ਸੀ ਕਮੀਜ਼ ਸਿੱਧਾ ਤੇ ਲੈਸ ਉੱਪਰ ਪੁੱਠੀ ਰੱਖੀ ਹੋਈ ਆ, ਠੀਕ ਆ, ਯਾਨੀ ਕਿ ਸਿੱਧੇ ਨਾਲ ਸਿੱਧਾ ਅਟੈਚ ਕਰਕੇ ਆਪਣੀ ਕਰੀਜ ਕਰੀਜ ਤੇ ਰੱਖ ਕੇ ਸਾਈਡਾਂ ਤੋਂ ਮੋੜ ਕੇ ਆਪਾਂ ਘੇਰੇ ਦਾ ਪਹਿਲਾਂ ਨਿਸ਼ਾਨ ਲਾ ਕੇ ਤੇ ਆਪਾਂ ਪ੍ਰੈਸ ਨਾਲ ਸੈੱਟ ਕੀਤਾ ਹੋਇਆ ਸੀਗਾ ਪੂਰਾ, ਠੀਕ ਆ। ਤੁਸੀਂ ਵੀ ਪ੍ਰੈਸ ਨਾਲ ਪਹਿਲਾਂ ਸੈੱਟ ਕਰ ਲਿਆ ਕਰੋ। ਜੇ ਤੁਸੀਂ ਚੌਕ ਨਾਲ ਨਿਸ਼ਾਨ ਲਾਉਣੇ ਆ, ਚੌਕ ਨਾਲ ਵੀ ਲਾ ਸਕਦੇ ਹੋ। ਸੀ। ਹੁਣ ਆਪਾਂ ਕੀ ਕੀਤਾ, ਤਰਪਾਈ ਕਰਨੀ ਹੈ। ਤਰਪਾਈ ਤੁਸੀਂ ਬਰੀਕ ਬਰੀਕ ਕਰਿਆ ਕਰੋ, ਠੀਕ ਆ। ਨੀਚੇ ਤੋਂ ਬਿਲਕੁਲ ਇੱਕ ਤੰਦ ਚੱਕ ਕੇ ਕੱਪੜੇ ਚੋਂ ਤੇ ਉੱਪਰਲੀ ਸਾਈਡ ਚਾਕ ਵਾਲੇ ਪਾਸੇ ਆਪਾਂ ਭਰਨਾ ਹੁੰਦਾ ਟਾਂਕਾ ਤੇ ਸੰਘਣੀ ਸੰਘਣੀ ਕਰਿਆ ਕਰੋ ਤਾਂ ਕਿ ਫਿਨਿਸ਼ਿੰਗ ਪੂਰੀ। ਜੇਕਰ ਮੋਟੀ ਮੋਟੀ ਦੂਰ ਦੂਰ ਤਰਪਾਈ ਕਰਦੇ ਨੇ ਆਪਾਂ, ਉਹ ਬਹੁਤ ਜਲਦੀ ਉੱਧੜ ਜਾਂਦੀ ਆ, ਇਸ ਕਰਕੇ।
ਫਿਰ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਸੂਟ ਕਿਵੇਂ ਦਾ ਤਿਆਰ ਹੋ ਗਿਆ। ਆਪਾਂ ਸਾਰੇ ਦਿਨ 'ਚ ਅੱਜ ਇਹ ਸੂਟ ਹੀ ਤਿਆਰ ਕੀਤਾ, ਕਿਉਂਕਿ ਵਿੱਚ ਦੀ ਕੋਈ ਨਾ ਕੋਈ ਕੰਮ ਵੀ ਹੁੰਦਾ, ਆਪਾਂ ਨੂੰ ਉਹ ਕੰਮ ਵੀ ਕਰਨਾ ਪੈਂਦਾ। ਉੱਠ ਕੇ ਬਹਿ ਗਏ, ਉੱਠ ਕੇ ਬਹਿ ਗਏ ਮਸ਼ੀਨ ਤੇ, ਠੀਕ ਆ। ਇਹ ਨਾਲ ਦੁਪੱਟਾ ਜਿਹੜਾ ਆਪਾਂ ਪਿੰਕ ਕਲਰ ਦਾ ਡਾਈ ਕਰਵਾਵਾਂਗੇ।
ਮੰਮੀ ਵਾਲ ਵਾ ਦੇ।
ਹੁਣ ਆਪਣੀ ਤਰਪਾਈ ਆ ਜਿਹੜੀ ਪੂਰੀ ਤਰ੍ਹਾਂ ਨਾਲ ਹੋ ਗਈ ਆ ਬਸ, ਠੀਕ ਆ। ਹੁਣ ਆਪਾਂ ਪ੍ਰੈਸ ਕਰਕੇ ਇਹਨੂੰ ਤੇ ਸਲਵਾਰ ਵੀ ਆਪਾਂ ਬਣਾ ਲਈ ਆ, ਠੀਕ ਆ। ਤੇ ਹੁਣ ਤੁਸੀਂ ਫਾਈਨਲ ਲੁੱਕ ਦੇਖੋ, ਐਵੇਂ ਤਿਆਰ ਹੋ ਗਿਆ ਸੂਟ, ਦੇਖੋ, ਠੀਕ ਆ। ਤੇ ਕਿਵੇਂ ਦਾ ਲੱਗਿਆ ਇਹ ਜ਼ਰੂਰ ਦੱਸਿਓ ਕਮੈਂਟਾਂ 'ਚ, ਸੋਹਣਾ ਲੱਗਿਆ, ਠੀਕ ਆ। ਆਪਾਂ ਸਿੰਪਲ ਜਿਹਾ ਬਣਾਇਆ, ਕੋਈ ਜ਼ਿਆਦਾ ਨਹੀਂ ਲਾਇਆ ਕੁਛ ਵੀ ਆਪਾਂ ਇਹਨੂੰ, ਠੀਕ ਆ। ਸਲਵਾਰ ਆਪਾਂ ਬਿਲਕੁਲ ਸਿੰਪਲ ਬਣਾਈ ਆ, ਨਾ ਹੀ ਆਪਾਂ ਕੋਈ ਨੈਕ ਤੇ ਡਿਜ਼ਾਈਨ ਬਣਾਇਆ, ਕਿਉਂਕਿ ਮੈਨੂੰ ਇਹ ਚੁੱਭਦਾ ਚੁੱਭਦਾ ਜਿਹਾ ਲੱਗਦੀ ਰਹਿੰਦੀ ਆ। ਆਪਾਂ ਚਾਕਾਂ ਦੇ ਲਾਈ ਆ ਤੇ ਇੱਕ ਫਰੰਟ ਪੈਨਲ 'ਚ ਆਪਾਂ ਦੋ ਕਲੀਆਂ ਪਾਈਆਂ, ਦੇਖੋ, ਠੀਕ ਆ। Okay, bye.